ਮਿੱਤਰ ਪਿਆਰਿਓ, ਟਰਾਲਾ ਚਲਾਉਂਦਾ, ਤੁਸੀਂ ਓਪਰਚੁਨਿਟੀ ਦੀ ਗੱਲ ਕਰਦੇ ਹੋ, ਹਵਾਈ ਗੱਲਾਂ ਕਰਦੇ ਹੋ, ਗੋਰਿਆਂ ਨੂੰ ਇੱਥੇ ਨੌਕਰੀਆਂ ਕਰਾਉਣ ਦੀ ਗੱਲ ਕਰਦੇ ਹੋ। ਜਿਹੜਾ ਬੱਚਾ ਇੱਥੋਂ ਜਾ ਕੇ ਟਰਾਲਾ ਚਲਾਉਂਦਾ ਨਾ, ਜੇ ਉਹਦਾ ਆਪਦਾ ਨਹੀਂ, ਸੱਤ ਹਜ਼ਾਰ ਡਾਲਰ ਕਮਾਉਂਦਾ ਉਹ ਮਹੀਨੇ ਦੇ। ਫਿਰ ਤੁਸੀਂ ਉਹੀ ਗੱਲਾਂ ਦਾ ਕੜਾਹ ਵਰਤਾਈ ਜਾਓ, ਕਿਉਂ ਆਊ? ਕਿੰਨੀਆਂ ਡਿਗਰੀਆਂ ਨੇ ਲੋਕਾਂ ਕੋਲ? ਤੁਸੀਂ ਤਾਂ ਟੀਚਰ ਦੇਖੋ, ਤੁਸੀਂ ਇਨਫਰਾਸਟ੍ਰਕਚਰ 'ਚ ਕੋਈ ਘਾਟ ਨਹੀਂ ਹੈ। ਐਜੂਕੇਸ਼ਨ ਸਿਸਟਮ ਹੋਵੇ ਚਾਹੇ ਹੈਲਥ ਸਿਸਟਮ ਹੋਵੇ, ਇਨਫਰਾਸਟ੍ਰਕਚਰ 'ਚ ਕੋਈ ਘਾਟ ਨਹੀਂ ਹੈ। ਸਾਡੇ ਕੋਲ ਟੀਚਰਾਂ ਦੀ ਵੀ ਕੋਈ ਘਾਟ, ਤੁਸੀਂ ਉਹਨਾਂ ਨੂੰ ਸਨਮਾਨ ਤਾਂ ਦਿਓ, ਤਨਖਾਹ ਤਾਂ ਠੀਕ ਟਾਈਮ ਦਿਓ, ਜਿਹੜੀ ਉਹਨਾਂ ਦੀ ਡਿਜ਼ਰਵਿੰਗ ਤਨਖਾਹ ਉਹ ਤਾਂ ਦਿਓ, ਤੇ ਸਾਰਾ ਕੁਝ ਆਪੇ ਸੈੱਟ ਹੋ ਜੂ। ਆਸ਼ਾ ਵਰਕਰ ਨੇ, ਤੁਸੀਂ ਤਿੰਨ ਚਾਰ ਹਜ਼ਾਰ ਵਧਾਓ, ਉਹ ਫਸਟ ਏਡ ਸਾਰੇ ਪੰਜਾਬ ਨੂੰ ਦੇ ਸਕਦੀਆਂ ਨੇ। ਉੱਥੇ ਕਰੋ ਰਿਕਰੂਟਮੈਂਟ, ਹਿੰਗ ਲੱਗੇ ਨਾ ਫਟਕੜੀ ਰੰਗ ਚੋਖੇ, ਇਹ ਜਿਹੀਆਂ ਛੱਤੀ ਸੌ ਚੀਜ਼ਾਂ ਨੇ, ਮੈਂ ਉਹ ਸਾਰਾ ਕੁਝ ਬਣਾ। ਬਟ ਬੇਸਿਕ ਚੀਜ਼ ਇਹ ਹੈ ਕਿ ਇਹ ਜਿਹੜੀ ਡਾਇਵਰਜਨ ਹੈ, ਇਹ ਡਿਫਲੈਕਟ ਕਰਨਾ, ਪੰਜਾਬ ਦੇ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਤੋਂ ਭਟਕਾਉਣਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਲੈ ਜੀ ਅੱਜ ਕੱਲਾ ਮਾਫੀਆ ਜਿਹਨੂੰ ਚੀਫ ਮਿਨਿਸਟਰ ਚਲਾਉਂਦੇ ਆਏ ਆ ਪੱਚੀ ਸਾਲਾਂ ਤੋਂ, ਅੱਜ ਵੀ ਕੋਈ ਫਰਕ ਨਹੀਂ ਹੈ। ਤੁਸੀਂ ਕੱਲਾ ਮਾਫੀਆ ਹਟਾ ਦਿਓ, ਕੱਲਾ ਮਾਫੀਆ, ਤੇ ਤੀਹ ਚਾਲੀ ਹਜ਼ਾਰ ਕਰੋੜ ਰੁਪਈਆ ਡਬਲ ਹੁੰਦਾ, ਸੱਤਰ ਅੱਸੀ ਹਜ਼ਾਰ ਕਰੋੜ ਰੁਪਈਆ। ਇਦਾਂ ਹੀ ਤਾਮਿਲਨਾਡੂ ਬਣਿਆ, ਇਦਾਂ ਹੀ ਜਿਹੜੇ ਸਟੇਟ ਸਮਰਿੱਧ ਹੋਏ ਜਿਨ੍ਹਾਂ ਦੇ ਦੋ ਦੋ ਲੱਖ ਤੋਂ ਉੱਤੇ ਬਜਟ ਨੇ, ਉਹ ਸਾਰੇ ਬਣੇ। ਠੀਕ ਹੈ, ਉਹ ਕੀ ਰਿਹਾ ਕਿ ਉਹ ਤੀਹ ਲੱਖ, ਉਹ ਤੀਹ ਹਜ਼ਾਰ ਕਰੋੜ ਰੁਪਈਆ ਜੇਬ 'ਚ ਚਾਲੀ ਹਜ਼ਾਰ ਕਰੋੜ, ਠੀਕ ਹੈ, ਤੇ ਕਰਜ਼ਾ ਪੰਜਾਹ ਹਜ਼ਾਰ ਕਰੋੜ। ਫਿਰ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿੱਥੇ ਫੰਡ ਡਿਵਰਟ ਕਰਤੇ, ਕਿਹੜੇ ਕਿੱਥੇ ਨੂੰ ਪਾਤੇ, ਕਿਹੜੇ ਕਿੱਧਰ ਨੂੰ ਪਾਤੇ। ਉਹ ਤੁਸੀਂ ਕੋਈ ਸ਼ੁਕਰ ਹੈ ਕੋਈ ਪੁੱਛਣ ਵਾਲਾ ਤਾਂ ਹੈ। ਹੁਣ ਬਹਿਸ ਕਾਹਤੇ ਕਰਨੀ ਹੋਏ, ਕੋਈ ਮੁੱਦਿਆਂ ਦੀ ਗੱਲ ਕਰ। ਹੈ ਦਮ ਹੈ, ਮੋਰਲ ਅਥਾਰਟੀ ਹੈ, ਨੈਤਿਕਤਾ ਦੀ ਤਾਕਤ ਕਿ ਦੱਸ ਸਕੇ ਕਿ ਭਾਈ ਇਹ ਮੈਂ ਕੋਈ ਇਹ ਨਹੀਂ ਮੈਂ ਇਹਨਾਂ ਨੂੰ ਪੁੱਛਦਾ, ਆਪਦੀ ਸਰਕਾਰ ਨੂੰ ਵੀ ਪੁੱਛਦਾ ਆ, ਪੰਦਰਾਂ ਸਾਲ ਤੋਂ ਉੱਥੇ ਹੀ ਖੜਾ, ਕੋਈ ਸਟੈਂਡ ਬਦਲਿਆ ਨਹੀਂ ਮੇਰਾ, ਬੇਪੈਂਦੀ ਦਾ ਲੋਟਾ ਨਹੀਂ ਆ ਮੈਂ। ਦਸ ਮਿੱਤਰ ਪਿਆਰੇ, ਐਲ ਵਨ ਦੇ ਲਾਇਸੈਂਸ ਕਿਹਨੂੰ ਦਿੱਤੇ ਆ? ਕਰ ਡਿਕਲੇਅਰ। ਦੇਖ ਕਿਹਦਾ ਮਾਮਾ ਆਉਂਦਾ ਸਾਹਮਣੇ, ਕਿਹਦਾ ਚਾਚਾ ਆਉਂਦਾ ਤੇ ਕਿਹਦੇ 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 ਉਹ ਆਉਂਦੇ ਆ। ਦੇਖ ਦਸ ਹਜ਼ਾਰ ਕਰੋੜ ਦੀ ਗੇਮ ਆ ਉਹ। ਦੱਸ ਹੈ ਦਮ ਹੈ? ਕੱਲੇ ਐਲ ਵਨ ਦੇ ਲਾਇਸੈਂਸ ਲੈ ਕਰ ਡਿਕਲੇਅਰ, ਪਿਛਲਿਆਂ ਦੇ ਵੀ ਕਰ, ਫਿਰ ਜਿਹੜੇ ਖਾ ਗਏ ਜੋ ਮਰਜ਼ੀ ਕਰ।
ਮੈਂ ਤਾਂ ਪਹਿਲਾਂ ਹੀ ਕਹੀ ਜਾਂਦਾ ਕਿ ਦੋ ਹਿੱਸਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੁੰਕਾਂ ਦਾ। ਪੰਜਾਬ ਦੇ ਲੋਕਾਂ ਨੂੰ ਅਵੇਅਰ ਕਰ ਦੂੰ, ਪੂਰੀ ਤਰ੍ਹਾਂ ਅਵੇਅਰ ਨੇ ਉਹ। ਇਹ ਦੋ ਧੜਿਆਂ ਵੱਲ ਇੱਕ ਧੜਾ ਜੇ ਪੰਜਾਬ ਉਸਾਰਨਾ ਨਹੀਂ ਤੇ ਪੰਜਾਬ ਰਹਿਣ ਜੋਗਾ ਨਹੀਂ ਰਹਿਣਾ। ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ। ਤੁਸੀਂ ਦੇਖ ਰਹੇ ਹੋ ਤੀਜੀ ਜਨਰੇਸ਼ਨ ਕਿੱਧਰ ਨੂੰ ਜਾਈ ਜਾਂਦੇ। ਮੈਂ ਤੁਹਾਨੂੰ ਅੱਜ ਲਿਖ ਕੇ ਦਿੰਦਾ, ਜੋ ਲਾਅ ਐਂਡ ਆਰਡਰ ਹੈ, ਇਹ ਲਾਅ ਐਂਡ ਆਰਡਰ ਦਾ ਹਾਲ ਜਿਹੜਾ ਹੈ, ਇਹ ਭੁੱਖਾ ਆਦਮੀ ਪੰਜਾਬ 'ਚ ਭੀਖ ਨਹੀਂ ਮੰਗੂ, ਭੁੱਲ ਜੋ ਭੁੱਖ ਨਹੀਂ। ਮੈਂ ਕਹਿੰਦਾ ਜੋ ਮਰਜ਼ੀ ਬਰਦਾਸ਼ਤ ਕਰ ਲੇ, ਪੰਜਾਬੀ ਕਦੇ ਭੀਖ ਨਹੀਂ ਮੰਗਦਾ, ਕਦੇ ਹੱਥ ਨਹੀਂ ਟੱਟਦਾ। ਉਹ ਤੁਹਾਡੇ ਘਰਾਂ 'ਚ ਵੜੂ, ਆਪਣੇ ਹੱਕ ਦੇ ਲਈ ਡਲੇ ਮਾਰੂ, ਸ਼ੀਸ਼ੇ ਤੋੜ ਕੇ ਤੁਹਾਡੇ ਘਰਾਂ 'ਚ ਵੜੂ, ਫਿਰ ਰੋਈਓ ਨਾ ਭਾਈ। ਤੁਸੀਂ ਤੇ ਕਿਤੇ ਮਾਲ ਖਰੀਦੀ ਹੋਈ ਹੈ, ਕਿਤੇ ਪਾਰਕਿੰਗ ਲੋਟ ਖਰੀਦਿਆ ਹੋਇਆ, ਕਿਤੇ ਕੁਝ ਖਰੀਦਿਆ ਹੋਇਆ। ਅਸੀਂ ਤੇ ਪਹਿਲਾਂ ਦੇ ਹੀ ਸੰਕਲਪ ਤੇ ਆ ਵੀ ਇੱਥੇ ਹੀ ਰਹਿਣਾ। ਇਹ ਸਭ ਤੋਂ ਵੱਡੀਆਂ ਚੀਜ਼ਾਂ ਨੇ ਮਹਾਰਾਜ, ਸਭ ਤੋਂ ਵੱਡੀਆਂ ਚੀਜ਼ਾਂ। ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ, ਬਿਜਲੀ ਦੀ ਗੱਲ ਕਰੋ, ਚੌਵੀ ਘੰਟਿਆਂ 'ਚ ਕਹਿੰਦੇ ਬਰਗਾੜੀ ਸਾਫ਼ ਕਰ ਦਿਆਂਗੇ ਜੀ। ਮੈਂ ਅਸਤੀਫਾ ਦਿੱਤਾ ਸੀ ਉਦੋਂ, ਦਿੱਤਾ ਸੀ, ਉਹੀ ਫੇਰ ਹੋ ਰਿਹਾ। ਸਿੱਟ ਮਤਲਬ ਸਿਟ ਡਾਊਨ, ਪੈ ਜਾਓ ਸਾਰੇ, ਛੱਡ ਦਿਓ ਸਾਰਾ ਕੁਝ। ਇੰਨੇ ਐਵੀਡੈਂਸ ਕਮਜ਼ੋਰ ਕਰਤੇ ਵੀ ਉਹ ਜਿਹੜੇ ਜਿਹੜੇ ਵਿਚਾਰੇ ਗੁਰੂ ਦੇ ਨਾਂ ਤੇ ਇਨਸਾਫ ਮੰਗਦੇ ਸੀ, ਉਹ ਉਹ ਕਹਿੰਦੇ ਯਾਰ ਕਿਤੋਂ ਮੰਗੀਏ। ਪਹਿਲਾਂ ਕਹਿੰਦੇ ਸੱਠ ਚਾਲੀ, ਪਹਿਲਾਂ ਕਹਿੰਦੇ ਪੰਜਾਹ ਪੰਜਾਹ, ਫਿਰ ਕਹਿੰਦੇ ਸੱਠ ਚਾਲੀ, ਹੁਣ ਕਹਿੰਦੇ ਪਚੱਤਰ ਪੱਚੀ, ਹੁਣ ਅੱਸੀ ਵੀਹ। ਜਾਈਏ ਤੇ ਜਾਈਏ ਕਿੱਧਰ, ਜਾਏ ਤਾਂ ਜਾਏ ਕਹਾਂ? ਇਹ ਦਿਖਦਾ ਹੈ ਸਾਰਾ ਇੱਕ ਇੱਕ ਚੀਜ਼। ਤੁਸੀਂ ਇਹਨਾਂ ਨੂੰ ਐਡਰੈਸ ਕਰੋ, ਪਹਿਲ ਦੇ ਤੌਰ ਤੇ ਉੱਤੇ ਐਡਰੈਸ ਕਰੋ। ਮੈਂ ਕਹਿੰਦਾ ਮੈਂ ਸਾਥ ਦਊਂ। ਦੇਖੋ, ਜਦੋਂ ਗੁਰੂ ਦੀ ਬਾਣੀ ਦੀ ਗੱਲ ਆਈ, ਮੈਂ ਨਾਲ ਖੜਾ ਹੋਇਆ ਕਿ ਨਹੀਂ ਖੜਾ ਹੋਇਆ? ਕੋਈ ਕਹਿਣ ਦੀ ਲੋੜ ਤਾਂ ਨਹੀਂ ਪਈ ਵੀ ਸਾਰਿਆਂ ਦੀ ਸਰਬ ਸਾਂਝੀ ਹੈ, ਸਭ ਦੇ ਲਈ ਖੜੀ ਕਰੋ। ਤੁਸੀਂ ਕਰੋੜ ਰੁਪਈਆ ਫੌਜੀਆਂ ਦੇ ਸਭ ਤਾਰੀਫ, ਅੱਛੇ ਕੰਮ ਦੀ ਕੌਣ ਤਾਰੀਫ ਨਹੀਂ ਕਰੂਗਾ ਭਾਈ? ਨਾਲੇ ਹੁਣ ਅਸੀਂ ਉਸ ਸਟੇਜ ਤੇ ਲੰਘੇ, ਹੁਣ ਤੇ ਪੰਜਾਬ ਦੀ ਐਗਜ਼ਿਸਟੈਂਸ ਦੀ ਲੜਾਈ ਲੜ ਰਹੇ ਹਾਂ, ਆਪਣੀ ਜਨਰੇਸ਼ਨ ਦੀ ਐਗਜ਼ਿਸਟੈਂਸ ਦੀ ਲੜਾਈ ਲੜ ਰਹੇ ਹਾਂ।